Rabta Punjab TV ਲਈ ਤੁਹਾਡਾ ਸਵਾਗਤ, ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਾਂਗੇ ਜੀਰਕਪੁਰ ਸਬ ਤਹਿਸੀਲ ਵਿੱਚ ਕਿਸ ਤਰ੍ਹਾਂ ਫਿਰ ਭਰਿਸ਼ਟਾਚਾਰ ਦਾ ਬੋਲਬਾਲਾ ਹੋ ਗਿਆ ਹੈ। ਇਸ ਤੋਂ ਪਹਿਲਾਂ ਕਿ ਪੂਰੀ ਗੱਲ ਕਰੀਏ, ਇੱਕ ਛੋਟਾ ਵੀਡੀਓ ਕਲਿੱਪ ਦੇਖੋ, ਬਾਅਦ ਦੇ ਵਿੱਚ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ। ਇਸ ਕਲਿੱਪ ਦੇ ਵਿੱਚ ਇੱਕ ਮੋਨਾ ਬੰਦਾ ਨਜ਼ਰ ਆਉਂਦਾ ਹੈ। ਉਹ ਬੰਦਾ ਪ੍ਰਾਈਵੇਟ ਤੌਰ 'ਤੇ ਤਹਿਸੀਲ ਦੇ ਵਿੱਚ ਕੰਮ ਕਰਦਾ ਹੈ ਅਤੇ ਸਾਰਾ ਕੰਟਰੋਲ ਤਹਿਸੀਲ ਦਾ ਉਸ ਕੋਲ ਹੈ ਅਤੇ ਮੇਨ ਡਾਕੂਮੈਂਟ ਵੀ ਉਹਦੇ ਕੋਲ ਹੁੰਦੇ ਨੇ। ਨਾਲ ਡੀਸੀ ਰੇਟ 'ਤੇ ਮਲਕੀਤ ਸਿੰਘ ਕੰਮ ਕਰਦਾ ਹੈ, ਜੋ ਪੱਗ ਵਾਲਾ ਸਰਦਾਰ ਲੜਕਾ ਇਹਦੇ ਵਿੱਚ ਤੁਹਾਨੂੰ ਨਜ਼ਰ ਆਏਗਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਵੈਸੇ ਕਿੱਦਾਂ ਇਹ ਮੈਂ ਸਕੈਨਿੰਗ ਕਰ ਰਿਹਾ ਸੀ ਸਰ।
ਭਾਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਭ੍ਰਿਸ਼ਟ ਤਹਿਸੀਲਦਾਰਾਂ ਖਿਲਾਫ ਵੱਡੀ ਮੁਹਿੰਮ ਚਲਾਈ ਸੀ ਅਤੇ ਸਖਤ ਐਕਸ਼ਨ ਕੀਤੇ ਸਨ, ਜਿਸ ਕਾਰਨ ਬਹੁਤੇ ਤਹਿਸੀਲਦਾਰ ਠੰਡੇ ਜਿਹੇ ਹੋ ਕੇ ਬਹਿ ਗਏ ਨੇ ਅਤੇ ਉਹ ਬਿਨਾਂ ਰਿਸ਼ਵਤ ਤੋਂ ਵੀ ਕੰਮ ਕਰਦੇ ਪਏ ਨੇ, ਪਰ ਫਿਰ ਵੀ ਜੋ ਜੀਰਕਪੁਰ ਦੀ ਸਬ ਤਹਿਸੀਲ ਆ, ਇਹਦੇ ਵਿੱਚ ਅਜੇ ਵੀ ਭਰਿਸ਼ਟਾਚਾਰ ਦਾ ਬੋਲਬਾਲਾ ਹੈ। ਭਾਵੇਂ ਕਿ FCR ਵੱਲੋਂ ਸਖਤ ਆਦੇਸ਼ ਦਿੱਤੇ ਜਾਂਦੇ ਨੇ ਸਮੇਂ-ਸਮੇਂ ਸਿਰ ਕਿ ਰਿਸ਼ਵਤ ਲੈਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਵਧੀਆ ਕਿਸਮ ਦੇ ਕੈਮਰੇ ਲਗਾਏ ਜਾਣ, ਪਰ ਕੈਮਰਿਆਂ ਤੋਂ ਉਹਲਾ ਕਿਵੇਂ ਬਣਾਉਂਦੇ ਨੇ ਰਿਸ਼ਵਤ ਲੈਣ ਵਾਲੇ? ਉਹ ਜਾਂ ਤਾਂ ਫਿਰ ਵਾਸ਼ਰੂਮ ਦੇ ਵਿੱਚ ਜਾ ਕੇ ਰਿਸ਼ਵਤ ਲੈਂਦੇ ਨੇ ਜਾਂ ਫਿਰ ਪਰਦੇ ਲਗਾ ਰੱਖੇ ਨੇ ਆਪਣੇ ਕਾਊਂਟਰਾਂ ਦੇ ਕੋਲ। ਜਿਸ ਤਰ੍ਹਾਂ ਦੋ ਲੜਕੇ ਤੁਹਾਨੂੰ ਨਜ਼ਰ ਆਉਂਦੇ ਨੇ, 8 ਵਜੇ ਤੱਕ ਇਹ ਲੜਕੇ ਤਹਿਸੀਲ ਦੇ ਵਿੱਚ ਕੰਮ ਕਰਦੇ ਨੇ। ਇਸ ਤਹਿਸੀਲ ਦੇ ਵਿੱਚ ਇੱਕ ਮੇਨ ਤਹਿਸੀਲਦਾਰ ਹੈ, ਦੋ ਹੈਗੇ ਆ ਨਾਇਬ ਤਹਿਸੀਲਦਾਰ। ਜਿਹੜੇ ਨਾਇਬ ਤਹਿਸੀਲਦਾਰ ਨੇ ਉਹ ਰਜਿਸਟਰੀਆਂ ਕਰਦੇ ਨੇ, ਭਾਵੇਂ ਕਿ ਸਿੱਧੇ ਤੌਰ 'ਤੇ ਉਹ ਰਿਸ਼ਵਤਖੋਰੀ ਨਹੀਂ ਕਰਦੇ, ਪਰ ਦਲਾਲਾਂ ਰਾਹੀਂ ਉਹ ਜ਼ਰੂਰ ਪੈਸੇ ਲੈਂਦੇ ਨੇ। ਅੱਜ ਦੀ ਡੇਟ ਦੇ ਵਿੱਚ ਵੀ 5000 ਰੁਪਏ ਤੋਂ ਲੈ ਕੇ 50,000 ਰੁਪਏ ਤੱਕ ਦੀ ਰਿਸ਼ਵਤ ਜਿਹੜੀ ਹੈ ਉਹ ਲਈ ਜਾਂਦੀ ਹੈ। ਹੁਣ ਗੱਲ ਕਰਾਂਗੇ ਕਿ 8 ਵਜੇ ਤੱਕ ਤਹਿਸੀਲ ਦਫ਼ਤਰ ਕਿਉਂ ਖੁੱਲ੍ਹੇ ਰਹਿੰਦੇ ਨੇ। ਅਸਲ ਦੇ ਵਿੱਚ ਮਲਕੀਤ ਸਿੰਘ ਨਾਂ ਦਾ ਬੰਦਾ ਹੈ ਜੋ ਡੀਸੀ ਰੇਟ 'ਤੇ ਲੱਗਿਆ ਹੋਇਆ। ਇਹ ਜਿਹੜਾ ਬਾਅਦ ਦੇ ਵਿੱਚ ਜਿਹੜਾ ਹੈਗਾ ਸਕੈਨ ਵਗੈਰਾ ਕਰਦਾ ਜਾਂ ਰਿਕਾਰਡ ਮੇਨਟੇਨ ਕਰਦਾ, ਪਰ ਜਦੋਂ ਇਹਨੇ ਕੋਈ ਕੰਮ ਕਰਨਾ ਹੁੰਦਾ ਤਾਂ ਇਹ ਮੋਟੀ ਫੀਸ ਵਸੂਲਦਾ ਹੈ। ਆਪਣੀ ਜੇਬ ਦੇ ਵਿੱਚ ਤਕਰੀਬਨ 40 ਤੋਂ 50 ਹਜ਼ਾਰ ਰੁਪਇਆ ਨਿੱਤ ਦਿਨ ਇਹ ਪਾ ਕੇ ਜਾਂਦਾ ਹੈ। ਸੋ ਭਾਰ ਮੁਕਤ ਦਾ ਜਿਹੜੀ ਫੀਸ ਹੈ ਸਰਕਾਰੀ, ਉਹ 300 ਰੁਪਏ ਹੈ, ਪਰ ਮਲਕੀਤ ਸਿੰਘ ਨਾਂ ਦਾ ਬੰਦਾ 1200 ਰੁਪਏ ਵਸੂਲ ਕਰਦਾ ਹੈ। ਇਸੇ ਤਰ੍ਹਾਂ ਜੇਕਰ ਕਿਸੇ ਨੇ ਰਜਿਸਟਰੀ ਲੈਣੀ ਹੋਵੇ ਜਾਇਦਾਦ ਦੀ, ਮੋਹਰ ਵਾਲੀ ਜਾਂ ਕਹਿ ਸਕਦੇ ਹਾਂ ਤਸਦੀਕਸ਼ੁਦਾ, ਉਹਦਾ ਜਿਹੜਾ ਸਰਕਾਰੀ ਫੀਸ ਹੈ 800 ਰੁਪਏ ਹੈ, 790 ਰੁਪਏ ਬਣਦੇ ਨੇ, ਲੋਕੀ 800 ਰੁਪਇਆ ਦੇ ਦਿੰਦੇ ਨੇ, ਪਰ ਇਹ 2000 ਰੁਪਇਆ ਵਸੂਲ ਕਰਦਾ ਜੇਕਰ ਰਜਿਸਟਰੀ ਦੀ ਕਾਪੀ ਇਹ ਤੋਂ ਕੋਈ ਬੰਦਾ ਸਿੱਧੇ ਤੌਰ 'ਤੇ ਲੈਣ ਆ ਜਾਵੇ। ਬਾਹਰੋਂ ਜੇ ਦਲਾਲਾਂ ਰਾਹੀਂ ਕਿਸੇ ਨੇ ਲੈਣੀ ਆ ਤਾਂ ਉਹਦਾ ਰੇਟ 1500 ਹੈ, ਜਾਣੀ ਕਿ ਡਬਲ ਰੇਟ ਹੈ। ਸੋ RC ਜਿਹੜਾ ਹੈਗਾ, ਜਿਹਨੂੰ ਰਜਿਸਟਰੀ ਕਲਰਕ ਕਹਿੰਦੇ ਆ, ਉਹਦਾ ਇਹ ਕਹਿਣਾ ਹੈ, ਜਦੋਂ ਉਹਦੇ ਕੋਲ ਗੱਲ ਜਾਂਦੀ ਹੈ ਕਿ ਇਹ ਮੋਟੇ ਪੈਸੇ ਲੈਂਦਾ, ਉਹ ਕਹਿੰਦਾ ਇਹਦੇ ਬਿਨਾਂ ਮੇਰਾ ਸਰਦਾ ਨਹੀਂ। ਸੋ ਜਦੋਂ ਗੱਲ ਆ ਜੇ ਕਿ ਸਰਦਾ ਨਹੀਂ ਤਾਂ ਬੜੀ ਵੱਡੀ ਸਮੱਸਿਆ ਹੁੰਦੀ ਹੈ ਕਿ ਫਿਰ ਰਿਸ਼ਵਤਖੋਰੀ ਕਿਵੇਂ ਰੁਕੇਗੀ। ਭਾਵੇਂ ਕਿ ਤਹਿਸੀਲਾਂ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ, ਪਹਿਲਾਂ ਵੀ ਆਪਾਂ ਕੈਮਰੇ ਦੀ ਗੱਲ ਕੀਤੀ ਆ, FCR ਨੇ ਬਕਾਇਦਾ ਆਰਡਰ ਵੀ ਕੀਤੇ ਨੇ ਕਿ ਵਧੀਆ ਕਿਸਮ ਦੇ ਤੁਸੀਂ ਕੈਮਰੇ ਲਗਾਓ, ਪਰ ਕਈ ਵਾਰੀ ਕੈਮਰਿਆਂ ਦੇ ਮੂੰਹ ਪਰਾਂ ਕਰ ਦਿੱਤੇ ਜਾਂਦੇ ਨੇ। ਪਹਿਲਾਂ ਵੀ ਆਪਾਂ ਇੱਕ ਸਟੋਰੀ ਕੀਤੀ ਸੀ ਕਿ ਰਜਿਸਟਰੀਆਂ ਉੱਤੇ ਮੋਹਰ ਲਗਾਉਣ ਬਦਲੇ ਇੱਕ ਜਿਹੜਾ ਪੀਅਨ ਹੈ ਉਹ 500 ਰੁਪਏ ਹਰ ਰਜਿਸਟਰੀ ਦਾ ਲੈਂਦਾ ਹੈ। ਜਦੋਂ ਇਹ ਮਾਮਲਾ ਸਰਕਾਰ ਦੇ ਧਿਆਨ 'ਚ ਆਇਆ, ਖਬਰ ਕਾਫੀ ਫਲੈਸ਼ ਹੋਈ ਸੀਗੀ। ਉਸ ਤੋਂ ਬਾਅਦ ਉਸ ਦੀ ਬਦਲੀ ਮੋਹਾਲੀ ਵਿੱਚ ਕਰ ਦਿੱਤੀ ਸੀ। ਉਹ ਰਾਜਪੁਰੇ ਨਾਲ ਸੰਬੰਧਿਤ ਜਿਹੜਾ ਪੀਅਨ ਸੀ, ਜਾਣਕਾਰੀ ਅਨੁਸਾਰ ਉਹਨੇ 100 ਏਕੜ ਜ਼ਮੀਨ ਵੀ ਖਰੀਦੀ ਹੈ। ਖੈਰ, ਇਹ ਸਰਕਾਰ ਨੇ ਦੇਖਣਾ ਕਿ ਲੋਕਾਂ ਦੀ ਮਿਹਨਤ ਵਾਲੇ ਪੈਸੇ ਨਾਲ ਇੱਕ ਬੰਦੇ ਨੇ 100 ਏਕੜ ਕਿਵੇਂ ਬਣਾ ਲਈ। ਫਿਰ ਜਦੋਂ ਦੁਬਾਰੇ ਇੱਕ ਦੂਸਰਾ ਜਿਹੜਾ ਪੀਅਨ ਉਸੇ ਪੋਸਟ 'ਤੇ ਆ ਗਿਆ, ਉਸੇ ਸੀਟ 'ਤੇ ਆ ਗਿਆ, ਉਹ ਵੀ 500 ਰੁਪਇਆ ਲੈਣ ਲੱਗਿਆ ਸੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਿਨ੍ਹਾਂ ਦਿਨਾਂ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਹਿਸੀਲਦਾਰਾਂ ਨੂੰ ਵਿਹਲੇ ਕਰਤਾ ਸੀ। ਤਹਿਸੀਲਦਾਰ ਹੱਥ 'ਤੇ ਹੱਥ ਧਰ ਕੇ ਬਹਿ ਗਏ ਸਨ, ਕਿਉਂਕਿ ਕਾਨੂੰਗੋਆਂ ਨੂੰ ਜਾਂ ਫਿਰ ਹੋਰ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਰਜਿਸਟਰੀਆਂ ਦੇ ਕੰਮ 'ਤੇ ਲਗਾ ਦਿੱਤਾ ਸੀ। ਬਹੁਤ ਸਾਰੇ ਅਜਿਹੇ ਤਹਿਸੀਲਦਾਰ ਸੀ ਜਿਨ੍ਹਾਂ ਨੂੰ ਹੈੱਡਕੁਆਟਰ 'ਤੇ ਵੀ ਭੇਜ ਦਿੱਤਾ ਸੀ, ਜਿਹੜੇ ਰਿਸ਼ਵਤਖੋਰੀ ਆਪਣਾ ਹੱਕ ਸਮਝਦੇ ਸਨ। ਤੁਹਾਡੇ ਯਾਦ ਹੋਵੇਗਾ ਕਿ ਧਰਨੇ ਮੁਜ਼ਾਹਰਿਆਂ ਤੱਕ ਗੱਲ ਪਹੁੰਚ ਗਈ ਸੀ, ਹੜਤਾਲਾਂ ਵੀ ਕਰਤੀਆਂ ਸੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਤਾਰੀਫ ਕਰਨੀ ਬਣਦੀ ਹੈ ਕਿ ਇੱਕ ਵਾਰੀ ਤਾਂ ਤਹਿਸੀਲਾਂ ਵਿੱਚੋਂ ਭਰਿਸ਼ਟਾਚਾਰ ਖਤਮ ਕਰ ਦਿੱਤਾ ਸੀ। ਪਰ ਇਹ ਬਰੀਕੀ ਵਾਲਾ ਭਰਿਸ਼ਟਾਚਾਰ ਹੈ, ਕਿਉਂਕਿ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ ਆਪਣੇ ਕੰਮ ਵਾਸਤੇ, ਮਾੜੇ ਮੋਟੇ ਕਈ ਵਾਰੀ ਕਾਗਜ਼ਾਂ 'ਚ ਕੋਈ ਘਾਟ ਰਹਿ ਜਾਂਦੀ ਹੈ, ਉਹ ਘਾਟ ਖੁਦ ਦੂਰ ਕਰਨ ਦੀ ਬਜਾਏ ਜਾਂ ਫਿਰ ਟਾਈਮ ਦੇਣ ਦੀ ਬਜਾਏ ਸਿੱਧੇ ਤੌਰ 'ਤੇ ਪੈਸੇ ਜਿਹੜੇ ਹੈਗੇ ਆ ਤਹਿਸੀਲ ਦੇ ਜਿਹੜੇ ਕਰਮਚਾਰੀ ਨੇ ਉਹ ਲੈ ਲੈਂਦੇ ਨੇ, ਜਾਂ ਫਿਰ ਲੋਕਾਂ ਨੂੰ ਵੀ ਹੁੰਦਾ ਕਿ ਟਾਈਮ ਕਿਹੜਾ ਖਰਾਬ ਕਰੂ, ਲੋਕ ਵੀ ਕਈ ਵਾਰੀ ਰਿਸ਼ਵਤ ਦੇਣਾ ਮੰਨ ਜਾਂਦੇ ਨੇ। ਸੋ ਵੱਡਾ ਮਾਮਲਾ ਹੈ। ਇੱਕ ਇਹ ਵੀ ਤੁਹਾਨੂੰ ਧਿਆਨ 'ਚ ਲਿਆ ਦਈਏ ਕਿ ਪਿਛਲੇ ਦਿਨਾਂ ਦੌਰਾਨ ਇੱਕ ਜਿਹੜੀ ਪੰਚਾਇਤੀ ਜ਼ਮੀਨ ਆ ਉਹਦਾ CLU ਹੋਇਆ, ਉਹਦੇ ਉੱਤੇ ਵੀ ਵੱਡੀ ਪੱਧਰ 'ਤੇ ਕਬਜ਼ੇ ਕਰਕੇ ਦਿੱਲੀ ਦੀ ਕੰਪਨੀ ਫਲੈਟ ਬਣਾ ਰਹੀ ਹੈ ਅਤੇ ਉਹਨਾਂ ਫਲੈਟਾਂ ਦੀਆਂ ਰਜਿਸਟਰੀਆਂ ਵੀ ਤਹਿਸੀਲ ਦੇ ਵਿੱਚ ਹੋ ਰਹੀਆਂ ਨੇ। ਇਸ ਵੱਡੇ ਸਕੈਂਡਲ ਦਾ ਭਾਂਡਾਫੋੜ ਕਦੇ ਫਿਰ ਕਰਾਂਗੇ। ਫਿਲਹਾਲ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਸਹਿਜੇ ਹੀ ਅੰਦਾਜ਼ਾ ਹੋ ਜਾਏਗਾ ਕਿ ਕਿਸ ਤਰ੍ਹਾਂ ਰਿਸ਼ਵਤਖੋਰੀ ਚੱਲਦੀ ਹੈ।
ਹਿਸਾਬ ਕਿਤਾਬ
ਨਾ, ਸਕੈਨਿੰਗ ਕਰ ਰਹੇ ਜੀ।
ਕਲੈਕਸ਼ਨ ਰਹਿ ਗਈ।
ਕਲੈਕਸ਼ਨ ਇੱਧਰ ਕਿੱਥੇ, ਕਿਹੜੀ ਕਲੈਕਸ਼ਨ ਜੀ?
ਹੋਰ ਕੌਣ ਕਰਦਾ ਹੈ?
ਉਹ ਉੱਧਰ ਪਤਾ ਕਰੋ ਜੀ, ਇੱਧਰ ਤਾਂ ਕੁਛ ਨਹੀਂ, ਇੱਧਰ ਤਾਂ ਰਜਿਸਟਰੀਆਂ ਵੀ ਨਹੀਂ ਆਉਂਦੀਆਂ, ਬੀਬੀਆਂ ਆਉਂਦੀਆਂ।
ਤੂੰ 8 ਵਜੇ ਤੱਕ ਬੈਠਾ ਰਹਿਣਾ?
ਨਾ ਨਾ, 6, 6:30 ਵਜੇ ਤੱਕ ਜੀ।
ਅੱਛਾ, 7 ਦਾ ਵੱਜ ਗਿਆ ਹੁਣ।
ਉਹ ਰਜਿਸਟਰੀਆਂ ਲੇਟ ਨਿਬੜੀਆਂ ਨਾ ਜੀ ਅੱਜ। ਬਾਕੀ ਆਰਸੀ ਸਾਹਿਬ ਨੂੰ ਪੁੱਛ ਲਓ ਨਾ ਜੀ ਤੁਸੀਂ।
ਮੈਂ ਤੈਨੂੰ ਪੁੱਛ ਰਿਹਾ, ਤੂੰ ਡਿਊਟੀ ਤੇ ਬੈਠਿਆ ਹੁਣ।
ਆਓ ਫਿਰ ਆਰਸੀ ਸਾਹਿਬ ਨੂੰ ਪੁੱਛੋ ਨਾ ਜੀ, ਉਹ ਬਿਠਾ ਕੇ ਗਏ ਆ ਮੈਨੂੰ, ਉਹ ਕਹਿ ਕੇ ਗਏ ਸਕੈਨਿੰਗ ਕਰਕੇ ਜਾਣੀ ਤੁਸੀਂ।
ਅੱਛਾ, ਠੀਕ ਹੈ। ਭਾਰ ਮੁਕਤ ਕਿੰਨੇ ਹੋ ਗਏ ਅੱਜ?
ਉਹ ਸੇਵਾ ਕੇਂਦਰ 'ਚ ਕੱਟ ਗਈ ਹੈ ਜੀ ਫੀਸ।
ਸਾਈਨ ਤਾਂ ਤੂੰ ਕਰਾਏ ਤਹਿਸੀਲਦਾਰ ਤੋਂ।
ਮੈਂ ਕਿੱਥੇ ਕਰਾਈ?
ਹੋਰ
ਮੈਂ ਤਾਂ ਕਰਾਈ ਨਹੀਂ ਸਾਈਨ, ਆਪ ਕਰਾਉਂਦੇ ਆ ਜਿਹਦੇ ਹੈਗੇ ਆ।
ਸਰਟੀਫਾਈਡ ਕਾਪੀਆਂ ਕਿੰਨੇ ਕਰਾਈਆਂ ਅੱਜ?
ਮੈਂ ਤਾਂ ਕਰਾਈਏ ਨਹੀਂ ਜੀ, ਮੈਂ ਕੀ ਕਰਾਵਾਂਗਾ ਸਰਟੀਫਾਈਡ ਨਕਲਾਂ, ਰਜਿਸਟਰੀਆਂ, ਭਾਰ। ਸਰ ਕਰਿਓ ਜੀ, ਗਰਗ ਸਾਹਿਬ ਆਏ ਸੀ। ਇਹ ਮੈਂ ਸਕੈਨਿੰਗ ਕਰ ਰਿਹਾ ਸੀ ਸਰ।
ਫਿਰ ਤੁਸੀਂ ਮੈਂ ਤਾਂ ਤੁਹਾਨੂੰ
ਤੇਰੀ ਡਿਊਟੀ 5 ਵਜੇ ਖਤਮ ਹੁੰਦੀ ਹੈ, 8 ਵਜੇ ਖਤਮ ਨਹੀਂ ਹੁੰਦੀ।
ਉਹ ਫਿਰ ਉਹ ਤਾਂ ਚਲੋ ਮੈਂ ਹੁਣ ਕੰਮ ਉਹਨਾਂ ਦਾ ਕਰ ਰਿਹਾ ਜੀ ਬੈਠੇ।
ਆਹੋ, ਉਹ ਦੁਬਾਰਾ ਜਵਾਬ ਦੇਣਗੇ ਫਿਰ।
ਗਰਗ ਸਾਹਿਬ ਤੁਹਾਨੂੰ ਕਦੇ ਮਾੜਾ ਚੰਗਾ ਵੀ ਨਹੀਂ ਜੀ ਬੋਲਿਆ।
ਚੱਲ ਇਹ ਸਰਕਾਰੀ ਸੀਟ ਹੈ, ਮਾੜਾ ਚੰਗੇ ਵਾਲੀ ਗੱਲ ਨਹੀਂ ਹੁੰਦੀ। ਵਾਲਾ ਕੰਮ ਤੇਰੇ ਤੇ ਆ ਗਿਆ ਸਾਰਾ ਫਿਰ।
ਨਹੀਂ, ਸਿਮਰਨ ਵਾਲਾ ਮੇਰੇ ਤੇ ਕਾਹਤੇ ਆ ਗਿਆ ਜੀ? ਕਿਸੇ ਨੂੰ ਪੁੱਛ ਲਓ ਬਾਹਰ ਜੇ ਮੈਨੂੰ ਕੋਈ
ਉਹਦਾ ਚੇਲਾ ਹੈ ਤੂੰ, ਸਾਰਿਆਂ ਨੂੰ ਪੁੱਛਿਆ ਹੋਇਆ ਮੈਂ ਤਾਂ।
ਕਮਾਲ ਹੈ ਜੀ।
ਫਿਰ ਸਾਹਿਬ, ਮੈਂ ਲਾਇਆ ਹੋਇਆ ਉਹਨੂੰ, ਸਕੈਨ ਕਰ ਰਿਹਾ ਜੀ।
ਠੀਕ ਹੈ।
ਮੈਂ ਆਪਣਾ ਕੰਮ ਕਰਾ ਰਿਹਾ ਉਹਦੇ ਤੋਂ ਸਕੈਨ।
ਕਰਾਓ ਕਰਾਓ ਸਰ, ਮੈਂ ਤਾਂ
ਸਾਡਾ ਕੰਮ ਹੈ ਆ। ਮੈਂ ਇੱਧਰ ਆਓ, ਆ ਵੀ ਦੇਖੋ।
ਭਰਿਸ਼ਟਾਚਾਰ ਦੇ ਇਸ ਮਾਮਲੇ ਬਾਰੇ ਜਦੋਂ ਸਬ ਤਹਿਸੀਲਦਾਰ ਦੇ ਤਹਿਸੀਲਦਾਰ ਕਸ਼ਿਸ਼ ਗਰਗ ਦਾ ਪੱਖ ਲੈਣਾ ਚਾਹਿਆ ਤਾਂ ਉਹਨਾਂ ਆਪਣਾ ਫੋਨ ਹੀ ਨਹੀਂ ਚੁੱਕਿਆ। ਸੋ ਇਹ ਸੀ ਜੀਰਕਪੁਰ ਦੀ ਸਬ ਤਹਿਸੀਲ ਦਾ ਭ੍ਰਿਸ਼ਟਾ ਤੰਤਰ ਕਿ ਕਿਵੇਂ ਲੋਕਾਂ ਦੀ ਮਿਹਨਤ ਤੇ ਖੂਨ ਪਸੀਨੇ ਦੀ ਕਮਾਈ ਨੂੰ ਕਿਵੇਂ ਲੁੱਟਿਆ ਜਾਂਦਾ ਹੈ। ਤੇ ਤਹਿਸੀਲਦਾਰ ਵੀ ਉੱਤੋਂ ਉੱਤੋਂ ਕਹਿੰਦੇ ਨੇ ਕਿ ਅਸੀਂ ਰਿਸ਼ਵਤ ਨਹੀਂ ਲੈਂਦੇ, ਪਰ ਦਲਾਲਾਂ ਰਾਹੀਂ ਰਿਸ਼ਵਤਖੋਰੀ ਕਰਦੇ ਨੇ, ਕਿਉਂਕਿ ਜੇ ਦਲਾਲ 20 ਜਾਂ 25,000 ਤਹਿਸੀਲਦਾਰ ਦੇ ਨਾਂ 'ਤੇ ਲਊਗਾ ਤਾਂ ਉਹਨੇ ਵੀ ਘੱਟੋ ਘੱਟ 10 ਤੋਂ 15,000 ਆਪਣੀ ਜੇਬ ਦੇ ਵਿੱਚ ਪਾਉਣਾ ਹੈ। ਸੋ ਮੋਟਾ ਗੋਲਮਾਲ ਅਜੇ ਵੀ ਹੋ ਰਿਹਾ, ਭਾਵੇਂ ਕਿ ਪਹਿਲਾਂ ਨਾਲੋਂ ਰਿਸ਼ਵਤਖੋਰੀ ਰੁਕੀ ਜ਼ਰੂਰ ਹੈ ਪਰ ਥੰਮੀ ਨਹੀਂ। ਦੇਖਦੇ ਹਾਂ ਇਸ ਪਾਸੇ ਸਰਕਾਰ ਦਾ ਧਿਆਨ ਕਦੋਂ ਜਾਏਗਾ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।